The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
3 ਦਸੰਬਰ 2025 ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 16 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਬੀਸੀ ਕੰਜ਼ਰਵੇਟਿਵ ਪਾਰਟੀ ਦੀ, ਜਿਹਦੇ ਵਿੱਚ ਬਾਗੀ ਵਿਧਾਇਕਾਂ ਨੇ ਆਪਣੇ ਲੀਡਰ ਜੌਨ ਰਸਟਡ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਜੀ। ਸ਼ਰਾਬ ਚੋਰੀ Canada ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਆ, ਪਰ ਇਸ ਮਾਮਲੇ ਵਿੱਚ ਅੰਟਾਰੀਓ ਦੇ ਵਿੱਚ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਆ। ਤਿੰਨ Punjabi ਇੱਕੋ ਘਰ ਦੇ ਤਿੰਨ ਜੀਅ ਜਿਹੜੇ ਨੇ ਉਹ ਚਾਰਜ ਕੀਤੇ ਗਏ ਆ। ਤੇ Canada ਅਮਰੀਕਾ ਦੀ ਗੱਲ ਕਰੀਏ, ਲੋਕ ਇੱਧਰੋਂ ਜਾਣੋਂ ਬਹੁਤ ਘੱਟ ਗਏ ਆ Canada ਵਾਲੇ ਪਾਸਿਓਂ ਅਮਰੀਕਾ ਨੂੰ, ਤੇ ਇਹਦੇ ਵਿੱਚ ਕਈ ਕਾਰਨ ਜਿਹੜੇ ਆ ਉਹ ਸ਼ਾਮਲ ਆ। ਤੇ ਦੂਜੇ ਪਾਸੇ ਅਮਰੀਕਾ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਪਰਾਧੀ ਜਿਹੜੇ ਲੋਕ ਨੇ, ਪ੍ਰਵਾਸੀ ਜਿਹੜੇ ਲੋਕ ਨੇ, ਉਹਨਾਂ ਦੇ ਉੱਤੇ ਸਖਤੀ ਹੋਰ ਕੀਤੀ ਜਾਊਗੀ। ਸੋਮਾਲੀਆ ਦੇ ਬਾਰੇ ਰਾਸ਼ਟਰਪਤੀ ਟਰੰਪ ਨੇ ਬੜੀਆਂ ਸਿੱਧੀਆਂ ਟਿੱਪਣੀਆਂ ਕੀਤੀਆਂ, ਉਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਭਾਰਤੀ ਰੁਪਈਆ ਜਿਹੜਾ ਜੀ ਉਹ ਡਿੱਗਦਾ ਜਾ ਰਿਹਾ ਤੇ 90 ਨੂੰ ਪਾਰ ਕਰ ਗਿਆ, ਰਿਕਾਰਡ ਤੋੜ ਗਿਆ ਜੀ, ਇਹਦੇ ਬਾਰੇ ਵੀ ਗੱਲ ਹੋਊਗੀ। ਤੇ ਅਗਾਂਹ ਕਰਾਂਗੇ ਮੋਦੀ ਸਰਕਾਰ ਦੇ ਇਸ ਫੈਸਲੇ ਦੀ ਗੱਲ, ਜਿਹੜਾ ਕਿ ਉਹਨਾਂ ਨੂੰ ਇੱਕ ਵਾਰ ਫਿਰ ਵਾਪਸ ਲੈਣਾ ਪੈ ਗਿਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਤੋਂ, ਜਿੱਥੇ ਅੱਜ ਸਿਆਸੀ ਭੁਚਾਲ ਆਇਆ ਹੋਇਆ। ਬੀਸੀ ਕੰਜ਼ਰਵੇਟਿਵ ਪਾਰਟੀ ਇਹ ਪਿਛਲੀਆਂ ਚੋਣਾਂ ਤੋਂ ਕੁਝ ਚਿਰ ਪਹਿਲਾਂ ਹੀ ਹੋਂਦ ਵਿੱਚ ਆਈ ਸੀਗੀ। ਅੱਡ ਅੱਡ ਪਾਰਟੀਆਂ, ਅੱਡ ਅੱਡ ਸੋਚਾਂ ਦੇ ਲੋਕ ਇੱਕ ਨਾਂ ਹੇਠ ਇਕੱਠੇ ਹੋ ਗਏ ਸੀਗੇ। ਉਹਦੇ ਵਿੱਚ ਬੀਸੀ ਲਿਬਰਲ ਪਾਰਟੀ ਦੇ ਨਾਲ ਸੰਬੰਧ ਰੱਖਦੇ ਐਮਐਲਏ ਤੇ ਉਮੀਦਵਾਰ, ਹੋਰ ਕੁਝ ਕੰਜ਼ਰਵੇਟਿਵ ਸੋਚ ਵਾਲੇ ਉਮੀਦਵਾਰ, ਕੁਝ ਸੱਜੇ ਪਾਸੇ ਵਾਲੇ ਉਮੀਦਵਾਰ, ਸਾਰੇ ਇਕੱਠੇ ਹੋ ਕੇ ਇਹ ਇੱਕ ਪਾਰਟੀ ਬਣਾਈ ਸੀਗੀ। ਤੇ ਪਾਰਟੀ ਇੰਨੀ ਸਟਰੋਂਗ ਬਣ ਗਈ ਸੀ ਕਿ ਇੱਕ ਵਾਰੀ ਇਉਂ ਲੱਗਣ ਲੱਗ ਪਿਆ ਸੀ ਕਿ ਇਹਨਾਂ ਨੇ ਹੁਣ ਜਿਹੜੀ ਆ ਰਾਜ ਕਰਨਾ ਬੀਸੀ ਦੇ ਵਿੱਚ। ਬਿਲਕੁਲ ਹੱਥ ਪੈਂਦਾ ਪੈਂਦਾ ਕੁਰਸੀ ਦੇ ਪਾਵੇ ਨੂੰ ਰਹਿ ਗਿਆ ਸੀਗਾ, ਜਦੋਂ ਸਿਰਫ ਇੱਕ ਦੋ ਸੀਟਾਂ ਦੇ ਫਰਕ ਦੇ ਨਾਲ ਇਹ ਸੱਤਾਧਾਰੀ ਐਨਡੀਪੀ ਤੋਂ ਪਿੱਛੇ ਰਹਿ ਗਈ ਤੇ ਐਨਡੀਪੀ ਫਿਰ ਇੱਕ ਵਾਰੀ ਸਰਕਾਰ ਬਣਾਉਣ ਦੇ ਵਿੱਚ ਸਫਲ ਰਹੀ ਸੀ। ਪਰ ਉਸ ਤੋਂ ਬਾਅਦ ਲਗਾਤਾਰ ਲੀਡਰ ਦਾ ਵਿਰੋਧ ਸ਼ੁਰੂ ਹੋ ਗਿਆ। ਕਦੀ ਇੱਕ ਐਮਐਲਏ ਛੱਡ ਕੇ ਚਲ ਗਿਆ, ਕਦੀ ਦੋ ਛੱਡ ਕੇ ਚਲ ਗਏ। ਇਸ ਵੇਲੇ ਪਾਰਟੀ ਦੇ ਕੋਲ 39 ਐਮਐਲਏ ਵਿਧਾਨ ਸਭਾ ਦੇ ਵਿੱਚ ਸਨ, ਪਰ ਉਹਨਾਂ ਵਿੱਚੋਂ ਅੱਜ 20 ਨੇ ਇੱਕ ਚਿੱਠੀ ਕੱਢ ਦਿੱਤੀ ਕਿ ਸਾਨੂੰ ਆਪਣੇ ਲੀਡਰ ਤੇ ਭਰੋਸਾ ਨਹੀਂ। ਸੋ ਪਾਰਟੀ ਦੇ ਲੀਡਰ ਜੌਨ ਰਸਟਡ, ਉਹਨਾਂ ਦੇ ਵਾਸਤੇ ਇੱਕ ਵੱਡੀ ਗੱਲ ਸੀਗੀ, ਕਿਉਂਕਿ ਉਹ ਕਹਿ ਰਹੇ ਸੀ ਕਿ ਸਾਰਾ ਕੁਝ ਅੰਡਰ ਕੰਟਰੋਲ ਆ, ਸਿਰਫ ਇੱਕਾ ਦੁੱਕਾ ਐਮਐਲਏ ਜਿਹੜੇ ਨੇ ਉਹੀ ਬਾਗੀ ਸੁਰਾਂ ਕੱਢ ਰਹੇ ਆ। ਪਰ ਅਸਲੀਅਤ ਦੇ ਵਿੱਚ ਅੱਜ ਇਹ ਹੋਇਆ ਕਿ 20 ਦੇ ਕਰੀਬ ਜਿਹੜੇ ਐਮਐਲਏ ਸੀ, ਉਹਨਾਂ ਨੇ ਚਿੱਠੀ ਕੱਢ ਕੇ ਇੱਕ ਤਰੀਕੇ ਦੇ ਨਾਲ ਚੁਣੌਤੀ ਦੇ ਦਿੱਤੀ ਕਿ ਅਸੀਂ ਬਹੁ ਗਿਣਤੀ ਵਿੱਚ ਹਾਂ, 39 ਦੇ ਵਿੱਚੋਂ 20 ਜਿਹੜੇ ਅਸੀਂ ਚਾਹੁੰਦੇ ਹਾਂ ਕਿ ਜੌਨ ਰਸਟਡ ਹੁਣ ਪਾਰਟੀ ਨੂੰ ਛੱਡ ਕੇ ਲਾਂਭੇ ਹੋਣ। ਪਰ ਇਸ ਦੇ ਬਾਵਜੂਦ ਵੀ ਜੌਨ ਰਸਟਡ ਨੇ ਇਹ ਗੱਲ ਮੰਨੀ ਨਾ ਤੇ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਛੱਡ ਕੇ ਨਹੀਂ ਜਾਣਾ, ਮੈਂ ਆਪਣੇ ਅਹੁਦੇ ਤੋਂ ਪਰੇ ਨਹੀਂ ਹੋਣਾ। ਉਸ ਤੋਂ ਬਾਅਦ ਦੇ ਵਿੱਚ ਫਿਰ ਇਹ ਜਿਹੜੇ ਬਾਗੀ 20 ਵਿਧਾਇਕ ਆ, ਇਹਨਾਂ ਨੂੰ ਅੰਦਰੋਂ ਪਾਰਟੀ ਦੇ ਵਿੱਚ ਹਮਾਇਤ ਸੀਗੀ ਪਾਰਟੀ ਦੇ ਡਾਇਰੈਕਟਰਸ ਦੀ, ਅਹੁਦੇਦਾਰਾਂ ਦੀ, ਤੇ ਉਹਨਾਂ ਨੇ ਹੁਣ ਸੰਵਿਧਾਨਕ ਤਾਕਤਾਂ ਦੀ ਵਰਤੋਂ ਕਰਕੇ ਆਪਣੇ ਲੀਡਰ ਜੌਨ ਰਸਟਡ ਨੂੰ ਹੀ ਲਾਂਭੇ ਕਰ ਦਿੱਤਾ ਜੀ। ਤੇ ਹਾਲ ਦੀ ਘੜੀ ਉਹਨਾਂ ਨੇ ਇੱਕ ਜਿਹੜਾ ਕਾਰਜਕਾਰੀ ਪ੍ਰਧਾਨ ਆ, ਉਹ ਟਰੈਵਰ ਹਾਲਫੋਰਡ ਐਮਐਲਏ ਨੂੰ ਚੁਣ ਲਿਆ, ਜਿਹੜੇ ਕਿ ਸਰੀ ਵਾਈਟ ਰੌਕ ਹਲਕੇ ਤੋਂ ਨੁਮਾਇੰਦਗੀ ਕਰਦੇ ਆ। ਸੋ ਜੌਨ ਰਸਟਡ ਜੇਕਰ ਭਲੀ ਚਾਹੁੰਦੇ ਤਾਂ ਆਪੇ ਛੱਡ ਕੇ ਪਰੇ ਹੋ ਜਾਂਦੇ, ਪਰ ਸ਼ਾਇਦ ਉਹਨਾਂ ਨੂੰ ਵੀ ਇਹ ਅਹਿਸਾਸ ਨਹੀਂ ਸੀ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਵਿਧਾਇਕ ਉਹਨਾਂ ਦੇ ਉਲਟ ਆ ਤੇ ਅਦਰਵਾਈਜ਼ ਉਹ ਆਪ ਛੱਡ ਕੇ ਜਾ ਸਕਦੇ ਸੀ, ਪਰ ਹੁਣ ਉਹਨਾਂ ਨੂੰ ਕੱਢਿਆ ਗਿਆ ਆ। ਸੋ ਆਪਾਂ ਕਹਿ ਦਿੰਦੇ ਹੁੰਦੇ ਹਾਂ ਕਈ ਵਾਰੀ ਵੀ ਆਪੇ ਹੀ ਭਲੀ ਭਾਂਤ ਛੱਡ ਕੇ ਚੱਲ ਜਾਓ, ਭਰਿਆ ਮੇਲਾ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਬੇਇੱਜ਼ਤ ਹੋ ਕੇ ਨਿਕਲਣਾ ਪੈਂਦਾ। ਲਗਭਗ ਉਹੀ ਗੱਲ ਜਿਹੜੀ ਆ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਨਾਲ ਹੋਈ ਆ। ਹੁਣ ਗੱਲ ਇਹ ਹੋਈ ਆ ਕਿ ਕਿੱਥੇ ਤਾਂ ਇਹ ਲੱਗ ਰਿਹਾ ਸੀਗਾ ਕਿ ਬੀਸੀ ਕੰਜ਼ਰਵੇਟਿਵ ਪਾਰਟੀ ਇੰਨੀ ਸਟਰੋਂਗ ਹੋ ਗਈ ਆ ਕਿ ਸੱਤਾ 'ਚ ਆਊਗੀ, ਹੁਣ ਖਿਲਾਰਾ ਇੰਨਾ ਪੈ ਗਿਆ ਕਿ ਇਹਦੇ ਵਿੱਚੋਂ ਦੋ ਤਿੰਨ ਪਾਰਟੀਆਂ ਬਣਨੀਆਂ ਆ ਤੇ ਐਨਡੀਪੀ ਜਿਹੜੀ ਆ ਬਹੁਤ ਸਟਰੋਂਗ ਹੋ ਗਈ ਆ, ਕਿਉਂਕਿ ਉਹਨਾਂ ਦੇ ਜਿਹੜੇ ਵਿਰੋਧੀ ਨੇ ਉਹ ਖਿੱਲਰ ਗਏ ਨੇ।
ਤੇ ਕਿਸੇ ਸੂਬੇ ਦੇ ਵਿੱਚ ਵਿਰੋਧੀ ਧਿਰ ਦਾ ਕਮਜ਼ੋਰ ਹੋਣਾ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ, ਇਹਦਾ ਆਮ ਲੋਕਾਂ ਨੂੰ ਨੁਕਸਾਨ ਹੀ ਹੁੰਦਾ ਆ, ਕਿਉਂਕਿ ਜਿੰਨੀ ਵਿਰੋਧੀ ਧਿਰ ਸਖਤ ਹੋਊਗੀ, ਜਿੰਨੀ ਮਜ਼ਬੂਤ ਹੋਊਗੀ, ਉਨਾ ਹੀ ਜਿਹੜੀ ਆ ਸਰਕਾਰ ਉਹ ਸੋਚ ਸੋਚ ਕੇ ਕਦਮ ਚੱਕਦੀ ਆ। ਜਦੋਂ ਪਤਾ ਵੀ ਵਿਰੋਧੀ ਧਿਰ ਜਿਹੜੀ ਆ ਖੱਕੜੀਆਂ ਕਰੇਲੇ ਹੋਈ ਆ ਤੇ ਇਹਨਾਂ ਤੋਂ ਸਾਨੂੰ ਕੋਈ ਡਰ ਹੈ ਨਹੀਂਗਾ, ਫਿਰ ਸਰਕਾਰ ਆਪਣੀ ਮਨਮਰਜ਼ੀ ਦੇ ਫੈਸਲੇ ਕਰਦੀ ਆ। ਸੋ ਬੀਸੀ ਕੰਜ਼ਰਵਟਿਵ ਪਾਰਟੀ ਜਿਹੜੀ ਕਿ ਇੱਕ ਤਰੀਕੇ ਦੇ ਨਾਲ ਆਤਿਸ਼ਬਾਜ਼ੀ ਵਾਂਗੂ ਉੱਪਰ ਗਈ ਸੀਗੀ, ਉਸੇ ਸਪੀਡ ਦੇ ਨਾਲ ਹੇਠਾਂ ਨੂੰ ਆ ਰਹੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਸ਼ਰਾਬ ਚੋਰੀ ਦੀ। ਸ਼ਰਾਬ ਚੋਰੀ ਦੀ ਮਿਲਣੀ ਤੇ ਚੋਰੀ ਹੋਣੀ ਇਹ Canada ਦੇ ਵਿੱਚ ਇੱਕ ਵੱਡਾ ਵਰਤਾਰਾ ਆ ਤੇ ਬੀਸੀ ਤੇ ਅੰਟਾਰੀਓ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਚੋਰੀ ਦੀ ਸ਼ਰਾਬ ਲੈ ਕੇ ਪੀਂਦੇ ਰਹਿੰਦੇ ਆ ਤੇ ਇਸ ਕਰਕੇ ਚੋਰੀਆਂ ਵੀ ਬਹੁਤ ਹੁੰਦੀਆਂ। ਖਾਸ ਕਰਕੇ ਅੰਟਾਰੀਓ ਦੇ ਵਿੱਚ ਤਾਂ ਠੇਕਿਆਂ ਤੋਂ ਸਿੱਧੀਆਂ ਚੋਰੀਆਂ ਬਹੁਤ ਹੋ ਰਹੀਆਂ ਆ। LCBO ਜਿਹੜਾ ਉੱਥੇ ਦਾ ਅਦਾਰਾ ਹੈਗਾ ਆ, ਉਹ ਦੀਆਂ ਚੋਰੀਆਂ, ਟ੍ਰੇਲਰ ਚੋਰੀ ਹੋ ਜਾਣੇ, ਠੇਕੇ ਭੰਨ ਲੈਣੇ, ਇਹ ਵਰਤਾਰਾ ਆਮ ਤੌਰ ਦੇ ਉੱਤੇ ਚੱਲਦਾ ਰਿਹਾ ਆ। ਪਰ ਪਹਿਲੀ ਵਾਰੀ ਏਡੀ ਵੱਡੀ ਸਫਲਤਾ ਮਿਲੀ ਆ ਕਿ ਇਸ ਸੰਬੰਧੀ ਚਾਰਜ ਜਿਹੜੇ ਲਾਏ ਗਏ ਆ ਤੇ ਨਾਲ ਇਹ ਕਿਹਾ ਗਿਆ ਕਿ ਤਕਰੀਬਨ 1.3 ਮਿਲੀਅਨ ਡਾਲਰ ਦੀ ਸ਼ਰਾਬ, ਯਾਨੀ ਕਿ 13 ਲੱਖ ਡਾਲਰ ਦੀ ਸ਼ਰਾਬ ਕਥਿਤ ਤੌਰ ਦੇ ਉੱਤੇ ਚੋਰੀ ਕਰਨ ਦੇ ਦੋਸ਼ ਵਿੱਚ ਤਿੰਨ ਜਾਣੇ ਫੜੇ ਗਏ ਆ ਤੇ ਤਿੰਨੇ ਜਾਣੇ Punjabi ਆ ਤੇ ਤਿੰਨੇ ਜਾਣੇ ਇੱਕ ਘਰ ਦੇ ਜੀਅ ਆ। ਇਹਦੇ ਵਿੱਚ ਪਤੀ ਜਿਹੜਾ ਜੀ ਉਹ ਪਰਮਿੰਦਰ ਸਿੰਘ ਸਿੱਧੂ, ਉਮਰ 52 ਸਾਲ ਆ, ਉਹਨਾਂ ਦੀ ਪਤਨੀ ਰਜਿੰਦਰ ਕੌਰ ਸਿੱਧੂ, ਉਮਰ 56 ਸਾਲ ਅਤੇ ਨਵਦੀਪ ਸਿੰਘ ਸਿੱਧੂ ਉਹਨਾਂ ਦਾ ਬੇਟਾ, ਉਮਰ 25 ਸਾਲ। ਸੋ ਇਹਨਾਂ ਤਿੰਨਾਂ ਦੇ ਉੱਤੇ ਇਹ ਦੋਸ਼ ਲਾਏ ਗਏ ਆ ਕਿ ਇਹਨਾਂ ਨੇ ਅੰਟਾਰੀਓ ਦੇ ਅੱਡ ਅੱਡ ਠੇਕਿਆਂ ਤੋਂ ਸ਼ਰਾਬ ਚੋਰੀ ਕਰਵਾ ਕੇ ਤਕਰੀਬਨ ਜਿਹਦਾ ਮੁੱਲ 13 ਲੱਖ ਡਾਲਰ ਦੇ ਕਰੀਬ ਬਣਦਾ ਆ, ਉਹ ਵੇਚੀ ਆ ਜਾਂ ਤਸਕਰੀ ਦੇ ਵਿੱਚ ਇਨਵੋਲਵ ਰਹੇ ਆ। ਸੋ ਇਹ ਜਿਹੜਾ ਆਪਰੇਸ਼ਨ ਪੁਲਿਸ ਦਾ ਸੀਗਾ, ਇਹ ਤਕਰੀਬਨ 4 ਮਹੀਨੇ ਚੱਲਿਆ ਤੇ ਇਹ ਘਰ ਜਿਹੜਾ ਆ ਨਾਰਥ ਯਾਰਕ ਦੇ ਵਿੱਚ, ਜਿਹੜਾ ਅੰਟਾਰੀਓ ਦੇ ਵਿੱਚ ਅੱਡ ਅੱਡ ਕਈ ਕਈ ਸਬਰਬ ਹੈਗੇ, ਉਹਨਾਂ ਵਿੱਚੋਂ ਇੱਕ ਸਬਰਬ ਜਿਹੜਾ ਇਟੋਬੀਕੋ ਆ, ਉਹਦੇ ਨਾਲ ਨਾਰਥ ਯਾਰਕ ਆ, ਉੱਥੇ ਇਹ ਘਰ ਸੀਗਾ। ਤੇ ਇਹਦੇ ਵਿੱਚ ਦੋਸ਼ ਇਹ ਲਾਏ ਗਏ ਆ ਕਿ ਇਸ ਘਰ ਦੇ ਵਿੱਚ ਸ਼ਰਾਬ ਚੋਰੀ ਕਰਕੇ ਲਿਆਂਦੀ ਜਾਂਦੀ ਸੀਗੀ। 10 ਦੇ ਕਰੀਬ ਅੱਡ ਅੱਡ ਗਰੋਹ ਸਨ ਜਿਹੜੇ ਕਿ ਸ਼ਰਾਬ ਚੋਰੀ ਕਰਕੇ ਇੱਥੇ ਪਹੁੰਚਾਉਂਦੇ ਸੀਗੇ। ਉਸ ਤੋਂ ਬਾਅਦ ਦੇ ਵਿੱਚ ਇਸ ਘਰ ਵਿੱਚੋਂ ਸ਼ਰਾਬ ਸਿੱਧੇ ਤੌਰ ਤੇ ਵੇਚੀ ਜਾਂਦੀ ਸੀ ਜਾਂ ਡਿਲੀਵਰੀਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਸਨ। ਸੋ ਸਿੱਧੂ ਪਰਿਵਾਰ ਦੇ ਤਿੰਨ ਜੀਅ ਇਸ ਮਾਮਲੇ ਵਿੱਚ ਚਾਰਜ ਕਰ ਲਏ ਗਏ ਆ। 126 ਬੋਤਲਾਂ ਸ਼ਰਾਬ ਮੌਕੇ ਤੋਂ ਫੜੀ ਗਈ ਹੈ। ਇਸ ਦੇ ਨਾਲ ਹੀ 1.25 ਲੱਖ ਡਾਲਰ ਦੇ ਕਰੀਬ ਕੈਸ਼ ਤੇ ਕੁਝ ਗੱਡੀਆਂ ਜਿਹੜੀਆਂ ਨੇ ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਈਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਅਮਰੀਕਾ ਦੇ ਸੰਬੰਧਾਂ ਦੀ। Canada ਅਮਰੀਕਾ ਦੇ ਵਪਾਰਕ ਸੰਬੰਧ ਤਾਂ ਵਿਗੜੇ ਹੋਏ ਆ, ਪਰ ਨਾਲ ਦੀ ਨਾਲ ਜਿਹੜੇ ਸਮਾਜਿਕ ਸੰਬੰਧ ਆ ਉਹ ਵੀ ਬਹੁਤ ਤੇਜ਼ੀ ਦੇ ਨਾਲ ਵਿਗੜ ਰਹੇ ਆ। ਕੈਨੇਡੀਅਨ ਲੋਕਾਂ ਦੀ ਜਿਹੜੀ ਫੇਵਰਟ ਡੈਸਟੀਨੇਸ਼ਨ ਆ ਜਾਣ ਵਾਸਤੇ ਉਹ ਅਮਰੀਕਾ ਹੋਇਆ ਕਰਦੀ ਸੀਗੀ। ਅਮਰੀਕਾ ਨੂੰ ਤਾਂ ਇੱਦਾਂ ਜਾਂਦੇ ਸੀ ਜਿਵੇਂ ਵੀ ਆਪਣੇ ਦੂਜੇ ਘਰ ਜਾਣਾ ਹੁੰਦਾ। ਸੋ ਬਿਲਕੁਲ ਇਸ ਤਰੀਕੇ ਦਾ ਮਾਹੌਲ ਸੀ। ਪਰ ਰਾਸ਼ਟਰਪਤੀ ਟਰੰਪ ਦੇ ਆਉਣ ਤੋਂ ਬਾਅਦ ਇਹ ਮਾਹੌਲ ਜਿਹੜਾ ਲਗਾਤਾਰ ਵਿਗੜਦਾ ਚਲਿਆ ਜਾ ਰਿਹਾ। ਜਿਹੜੀ ਉਹਨਾਂ ਦੇ ਬਿਆਨਬਾਜ਼ੀ ਸੀ, ਉਹਨਾਂ ਵੱਲੋਂ ਟੈਰਿਫ ਲਾਏ ਗਏ, Canada ਨੂੰ 51ਵੀਂ ਸਟੇਟ ਕਹਿਣਾ, ਤੇ ਇਹਨਾਂ ਗੱਲਾਂ ਕਰਕੇ Canada ਵਾਲਿਆਂ ਦਾ ਮਨ ਖੱਟਾ ਹੋਇਆ, ਲੋਕ ਉੱਧਰ ਨੂੰ ਜਾ ਨਹੀਂ ਰਹੇ। ਦੂਜਾ ਜਿਹੜਾ ਉੱਥੇ ਸਖਤੀ ਬਹੁਤ ਹੋਈ ਹੋਈ ਹੈ।
ਇਸ ਵੇਲੇ ਹਾਲਾਤ ਇਹ ਬਣੇ ਹੋਏ ਆ ਕਿ Canada ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਡਰਦੇ ਆ ਵੀ ਸਾਡੀ ਕੋਈ ਵਾਇਓਲੇਸ਼ਨ ਸਾਹਮਣੇ ਨਾ ਆ ਜਾਵੇ, ਕੋਈ ਟਿਕਟ ਮਿਲੀ ਹੋਵੇ ਉੱਧਰ, ਕੋਈ ਟੋਲ ਪਲਾਜ਼ਾ ਪੇ ਨਾ ਕੀਤਾ ਹੋਵੇ ਜਾਂ ਕੋਈ ਹੋਰ ਇਹੋ ਜਿਹੀ ਬੇਧਿਆਨੀ ਜਿਹੜੀ ਸਾਨੂੰ ਪਤਾ ਹੀ ਨਾ ਹੋਵੇ ਅਤੇ ਉੱਧਰ ਰੈਕਡ ਦੇ ਵਿੱਚ ਹੋਵੇ, ਅਸੀਂ ਚੱਕੇ ਨਾ ਜਾਈਏ। ਇਸ ਕਰਕੇ Canada ਦੇ ਬਹੁਤ ਸਾਰੇ ਲੋਕ ਡਰਦੇ ਅਮਰੀਕਾ 'ਚ ਵੜ ਨਹੀਂ ਰਹੇ ਵੀ ਹਾਲਾਤ ਉੱਥੇ ਇਹ ਹੋਏ ਹੋਏ ਆ ਵੀ ਅਮਰੀਕਾ ਵਾਲੇ ਆਪ ਡਰਦੇ ਬੈਠੇ। ਰੋਜ਼ ਇਹ ਗੱਲਾਂ ਬਾਤਾਂ ਚੱਲਦੀਆਂ ਰਿਸ਼ਤੇਦਾਰੀਆਂ ਦੇ ਵਿੱਚ, ਯਾਰਾਂ ਦੋਸਤਾਂ ਦੇ ਵਿੱਚ ਕਿ ਕੱਚੇ ਦਾ ਕੱਚੇ, ਜਿਹੜੇ ਪੱਕੇ ਲੋਕ ਨੇ, ਗਰੀਨ ਕਾਰਡ ਹੋਲਡਰ ਨੇ, ਸਿਟੀਜ਼ਨਾਂ ਲਈਆਂ, ਉਹ ਇੱਕ ਸੂਬੇ ਤੋਂ ਦੂਜੇ ਸੂਬੇ ਨਹੀਂ ਜਾ ਰਹੇ। ਉਹਨਾਂ ਨੂੰ ਇਹ ਲੱਗਦਾ ਕਿ ਜੇਕਰ ਸਾਨੂੰ ਕਿਸੇ ਨੇ ਆਈਸ ਵਾਲਿਆਂ ਨੇ ਪੁੱਛ ਲਿਆ ਤੇ ਕਿਤੇ ਇਹ ਨਾ ਪੰਗਾ ਪੈ ਜਾਵੇ ਵੀ ਤੁਸੀਂ ਪੱਕੇ ਕਿੱਦਾਂ ਹੋਏ ਸੀਗੇ। ਸੋ ਜੇਕਰ ਤੁਸੀਂ ਰਿਫਿਊਜੀ ਕੇਸ ਕਰਾ ਕੇ ਪੱਕੇ ਹੋਏ ਆ, ਅਸਾਈਲਮ ਲਈ ਆ, ਤਾਂ ਫਿਰ ਤੁਸੀਂ ਵਾਪਸ ਉਸ ਮੁਲਕ ਦੇ ਵਿੱਚ ਗੇੜੇ ਕਿਵੇਂ ਮਾਰਦੇ ਰਹੇ ਆ? ਅਤੇ ਇੱਦਾਂ ਦੇ ਹੋਰ ਬਹੁਤ ਸਾਰੇ ਡਰ ਜਿਹੜੇ ਨੇ, ਉਹਨਾਂ ਕਰਕੇ ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਲੋਕ ਇੱਧਰ ਉੱਧਰ ਜਾ ਨਹੀਂ ਰਹੇ। ਆਈਸ ਦੇ ਛਾਪਿਆਂ ਨੇ ਡਰਾਵਣਾ ਮਾਹੌਲ ਇਸ ਤਰੀਕੇ ਦਾ ਬਣਾਇਆ ਹੋਇਆ ਕਿ ਕਈ ਲੋਕ ਆਪਣੇ ਬੱਚਿਆਂ ਦੇ ਘਰਾਂ ਦੇ ਗਲਾਂ ਦੇ ਵਿੱਚ ਕਾਰਡ ਪਾ ਕੇ ਭੇਜ ਰਹੇ ਆ ਵੀ "We are US citizen", ਤਾਂ ਕਿ ਕੱਲ੍ਹ ਨੂੰ ਫਿਰ ਆਈਸ ਨੂੰ ਜਵਾਬ ਦੇਣਾ ਬਾਅਦ ਦੇ ਵਿੱਚ ਬੜਾ ਔਖਾ ਹੋ ਜਾਂਦਾ। ਅਤੇ ਇਸ ਦੇ ਦੌਰਾਨ ਅੰਕੜੇ ਜਿਹੜੇ ਇਹ ਆਏ ਆ ਸਟੈਟਿਸਟਿਕਸ Canada ਦੇ, ਜੇ ਕੈਨੇਡੀਅਨ ਏਅਰ ਪੈਸੰਜਰ ਜਿਹੜੇ ਕਿ ਜਹਾਜ਼ ਰਾਹੀਂ ਅਮਰੀਕਾ ਜਾਂਦੇ ਆ, ਉਹ ਬਹੁਤ ਘੱਟ ਗਏ ਆ ਅਤੇ ਇਹਦੇ ਨਾਲ ਜਿਹੜਾ ਆ ਨੁਕਸਾਨ ਹੋ ਰਿਹਾ ਦੋਵਾਂ ਮੁਲਕਾਂ ਦਾ। US travel association ਜਿਹੜੀ ਆ, ਉਹ ਕਹਿੰਦੇ ਵੀ ਵੈਸੇ ਪੂਰੀ ਦੁਨੀਆ ਦੇ ਵਿੱਚੋਂ ਲੋਕ ਅਮਰੀਕਾ 'ਚ ਘੱਟ ਆ ਰਹੇ ਆ। ਹੁਣ ਪਿਛਲੇ ਸਾਲ ਦੇ ਮੁਕਾਬਲੇ ਤਕਰੀਬਨ 3% ਲੋਕ ਘੱਟ ਅਮਰੀਕਾ ਆਏ ਆ, ਜਿਹਦੇ ਕਰਕੇ ਅਮਰੀਕਾ ਨੂੰ ਤਕਰੀਬਨ 5.75 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ। ਸੋ ਜਿਵੇਂ ਮੈਂ ਦੱਸਿਆ ਕਿ ਲੋਕ ਡਰੇ ਹੋਏ ਆ, ਜਿਸ ਹਿਸਾਬ ਦੀ ਬਿਆਨਬਾਜ਼ੀ ਅਮਰੀਕਾ ਦੇ ਵਿੱਚ ਹੁੰਦੀ ਆ, ਜਿਸ ਹਿਸਾਬ ਦੇ ਛਾਪੇ ਮਾਰੇ ਜਾ ਰਹੇ ਆ, ਲੋਕਾਂ ਨੂੰ ਵਾਪਸ ਕੱਢਿਆ ਜਾ ਰਿਹਾ, ਉਹਦੇ ਨਾਲ ਹੁਣ ਕਈ ਉਹ ਲੋਕ ਜਿਹੜੇ ਕਿ ਪਹਿਲਾਂ ਟਰੰਪ ਸਰਕਾਰ ਦੇ ਸਮਰਥਕ ਸੀਗੇ, ਉਹ ਵੀ ਇਹ ਗੱਲ ਕਹਿਣ ਤੇ ਮਜਬੂਰ ਹੋਏ ਆ ਵੀ ਗਲਤੀ ਹੋ ਗਈ ਲੱਗਦੀ ਆ, ਵੀ ਇਹ ਕੰਮ ਮਹਿੰਗਾ ਪੈਣਾ ਜੀ। ਇਸ ਦੇ ਨਾਲ ਹੀ ਗੱਲ ਅਮਰੀਕਾ ਦੀ ਹੀ ਕਰੀਏ ਤਾਂ ਉੱਥੋਂ ਦੇ ਜਿਹੜੇ ਹੋਮਲੈਂਡ ਸਕੱਤਰ ਨੇ, ਸਿਕਿਉਰਿਟੀ ਸਕੱਤਰ ਨੇ ਕ੍ਰਿਸਟੀ ਨੋਇਮ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਕਿ ਜਿਹੜੀ ਇਹ ਪਾਬੰਦੀ ਲਾਈ ਹੋਈ ਹੈ ਟਰੈਵਲ ਦੇ ਉੱਤੇ, ਸਫ਼ਰ ਦੇ ਉੱਤੇ ਕੁਝ ਮੁਲਕਾਂ ਦੇ ਉੱਤੇ, ਜਿਨ੍ਹਾਂ ਨੂੰ ਇਹ ਥਰਡ ਵਰਲਡ ਕੰਟਰੀਜ਼ ਕਹਿੰਦੇ ਆ, ਵੀ ਇਹ ਮੁਲਕ ਜਿਹੜੇ ਆ ਸਹੀ ਨਹੀਂ ਹੈਗੇ, ਹਜੇ ਵਿਕਸਿਤ ਨਹੀਂ ਹੋਏ, ਉਹਨਾਂ ਤੋਂ ਅਪਰਾਧੀ ਬਿਰਤੀ ਵਾਲੇ ਲੋਕ ਅਮਰੀਕਾ ਵਿੱਚ ਆ ਰਹੇ ਆ, ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਆ। ਉਹ ਕਹਿੰਦੇ ਵੀ ਇਹ ਟਰੈਵਲ ਬੈਨ ਹੋਰ ਵਧਾਉਣਾ ਚਾਹੀਦਾ, ਇਹਦੇ ਵਿੱਚ ਦੁਨੀਆ ਦੇ ਹੋਰ ਮੁਲਕ ਸ਼ਾਮਲ ਕਰਨੇ ਚਾਹੀਦੇ ਆ, ਕਿਉਂਕਿ ਅਮਰੀਕਾ ਦੇ ਵਿੱਚ ਅਜਿਹੇ ਲੋਕਾਂ ਦਾ ਹੜ੍ਹ ਆ ਗਿਆ ਜਿਹੜੇ ਕਿ ਅਪਰਾਧੀ ਬਿਰਤੀ ਵਾਲੇ ਆ, ਇੱਥੇ ਹਾਦਸੇ ਕਰ ਰਹੇ ਆ, ਇੱਥੇ ਚੋਰੀਆਂ ਕਰ ਰਹੇ ਆ, ਡਾਕੇ ਮਾਰ ਰਹੇ ਆ ਅਤੇ ਇਹ ਸਾਰਾ ਜਿਹੜਾ ਮੁਲਕ ਖਰਾਬ ਕਰ ਦਿੱਤਾ ਆ। ਸੋ ਅਜਿਹੇ ਅਪਰਾਧੀ ਬਿਰਤੀ ਵਾਲੇ ਲੋਕ ਜਿਹਨਾਂ ਮੁਲਕਾਂ ਤੋਂ ਆ ਰਹੇ ਆ, ਉਹਨਾਂ ਨੂੰ ਇਸ ਟਰੈਵਲ ਬੈਨ ਦੇ ਅਧੀਨ ਹੋਰ ਲਿਆਉਣਾ ਚਾਹੀਦਾ। ਸੋ 19 ਦੇ ਕਰੀਬ ਮੁਲਕ ਤਾਂ ਪਹਿਲਾਂ ਹੀ ਬੈਨ ਨੇ ਜੀ, ਉਦੋਂ ਬਾਅਦ ਹੁਣ ਹੋਰ ਮੁਲਕਾਂ ਦਾ ਜ਼ਿਕਰ ਕੀਤਾ ਜਾ ਰਿਹਾ। ਹਾਲੇ ਕੋਈ ਨਾਂ ਨਹੀਂ ਦਿੱਤੇ ਗਏ ਵੀ ਕਿਹੜੇ ਕਿਹੜੇ ਮੁਲਕ ਇਹਦੇ ਵਿੱਚ ਸ਼ਾਮਲ ਨੇ, ਪਰ ਕੁੱਲ ਮਿਲਾ ਕੇ ਹੋਰ ਮੁਲਕ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ। ਸੋ ਜਿਹੜਾ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਟਵੀਟ ਕੀਤਾ ਜੀ, ਪੋਸਟ ਪਾਈ ਆ, ਉਹਨੂੰ ਫਿਰ department of homeland security DHS ਨੇ ਸ਼ੇਅਰ ਕੀਤਾ। ਸੋ ਮਤਲਬ ਕਿ ਸਾਰੇ ਇੱਕੋ ਪੇਜ ਦੇ ਉੱਤੇ ਨੇ ਕਿ ਇਹ ਕੰਮ ਹੋਣਾ ਚਾਹੀਦਾ। ਇਸ ਦੇ ਨਾਲ ਹੀ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲਵਿਟ, ਉਹ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ। ਉਹ ਵੀ ਇਹੀ ਕਹਿ ਰਹੇ ਆ ਕਿ ਟਰੈਵਲ ਬੈਨ ਦੇ ਬਾਰੇ ਕਈ ਮਹੀਨਿਆਂ ਤੋਂ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਕਿ ਇਹਨੂੰ ਹੋਰ ਮੁਲਕਾਂ ਤੱਕ ਵਧਾਓ ਤਾਂ ਕਿ ਅਮਰੀਕਾ ਦੇ ਵਿੱਚ ਕਾਤਲ, ਬਲਾਤਕਾਰੀ, ਚੋਰ, ਡਾਕੂ ਬਹੁਤ ਕੁਝ ਆ ਰਹੇ ਆ ਜਿਹੜੇ ਸਾਨੂੰ ਇੱਥੇ ਚਾਹੀਦੇ ਨਹੀਂ ਹੈਗੇ। ਸੋ ਇਹਨਾਂ ਦੇ ਉੱਤੇ ਬੈਨ ਲਾ ਦਿਓ, ਇਹਨਾਂ ਮੁਲਕਾਂ ਤੋਂ ਕਿਸੇ ਨੂੰ ਵੀ ਨਾ ਸੱਦੋ, ਤਾਂ ਇਹ ਸਮੱਸਿਆ ਦਾ ਹੱਲ ਹੋ ਸਕਦਾ ਹੈ ਜੀ। ਦੂਜੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਖੁਦ ਇਹ ਗੱਲ ਕਈ ਵਾਰੀ ਕਹਿ ਚੁੱਕੇ ਆ ਕਿ ਅਸੀਂ ਅਮਰੀਕਾ ਦੇ ਵਿੱਚ ਗਲਤ ਬੰਦੇ ਜਿਹੜੇ ਆ ਉਹ ਨਹੀਂ ਵੜਨ ਦੇਣੇ ਹੈਗੇ। ਸੋ ਉਹਦੇ ਵਿੱਚ ਉਹ ਕਹਿੰਦੇ ਵੀ ਮੈਂ ਇੱਕ ਓਨੈਸਟਲੀ ਦੇ ਨਾਲ, ਇਮਾਨਦਾਰੀ ਦੇ ਨਾਲ ਗੱਲ ਕਹਿਣੀ ਚਾਹੁੰਦਾ ਕਿ ਸੋਮਾਲੀਆ ਦੇ ਲੋਕਾਂ ਦਾ ਸਾਡੇ ਇੱਥੇ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਂ ਉਹਨਾਂ ਲੋਕਾਂ ਨੂੰ ਇਸ ਮੁਲਕ ਦੇ ਵਿੱਚ ਦੇਖਣਾ ਨਹੀਂ ਚਾਹੁੰਦਾ। ਸੋ ਇੱਕ ਕੈਬਨਿਟ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ ਕੱਲ੍ਹ, ਉਹ ਕਹਿੰਦੇ ਵੀ ਗਾਰਬੇਜ ਜਿਹੜਾ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਲਿਆਂਦਾ ਗਿਆ ਹੈ। ਸੋ ਉਹਨਾਂ ਨੇ ਸੋਮਾਲੀਅਨ ਲੋਕਾਂ ਦੀ ਤੁਲਨਾ ਜਿਹੜੀ ਆ ਗਾਰਬੇਜ ਦੇ ਨਾਲ ਕੀਤੀ ਆ। ਉਹ ਕਹਿੰਦੇ ਵੀ ਗਲਤੀਆਂ ਹੋਈਆਂ ਪਿਛਲਿਆਂ ਰਾਸ਼ਟਰਪਤੀਆਂ ਦੇ ਕੋਲੋਂ ਅਤੇ ਜਿਹੜਾ ਸਹੀ ਤਰੀਕੇ ਦੇ ਨਾਲ ਸਕਰੀਨਿੰਗ ਨਹੀਂ ਕੀਤੀ ਗਈ, ਬਹੁਤ ਸਾਰੇ ਗਲਤ ਲੋਕ ਜਿਹੜੇ ਇੱਥੇ ਆ ਗਏ ਆ। ਸੋ ਇਹ ਬਿਆਨਬਾਜ਼ੀ ਉਦੋਂ ਹੋਈ ਹੈ ਜਦੋਂ ਮਿਨੀਸੋਟਾ ਸਟੇਟ ਦੇ ਵਿੱਚ, ਜਿੱਥੇ ਕਿ ਸੋਮਾਲੀਅਨ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਵਿੱਚ ਰਹਿੰਦੇ ਆ, ਉੱਥੇ ਸਖਤੀ ਕਰਨ ਦੀ ਗੱਲ ਆਈਸ ਵੱਲੋਂ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧੀ ਜਦੋਂ ਪ੍ਰਧਾਨ ਮੰਤਰੀ ਸੋਮਾਲੀਆ ਦੇ ਨੇ ਜਿਹੜੇ, ਉਹਨਾਂ ਨੂੰ ਪੁੱਛਿਆ ਗਿਆ ਵੀ ਟਰੰਪ ਹੁਣੀ ਤੁਹਾਡੇ ਮੁਲਕ ਬਾਰੇ ਆਹ ਗੱਲ ਕਰ ਰਹੇ ਆ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ, ਉਹ ਕਹਿੰਦੇ ਵੀ ਮੈਂ ਇਹਦੇ ਬਾਰੇ ਹਾਲੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਪਰ ਜਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਖੁੱਲ੍ਹ ਕੇ ਸੋਮਾਲੀਅਨ ਲੋਕਾਂ ਦਾ ਨਾਂ ਲਿਆ, ਉਹ ਤੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿ ਕਿਸ ਤਰੀਕੇ ਦੇ ਨਾਲ ਉਹ ਡਰੇ ਹੋਣਗੇ, ਦਬਾਅ ਹੇਠ ਹੋਣਗੇ ਤੇ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਜਿਉਣਾ, ਤੁਰਨਾ, ਫਿਰਨਾ ਦੁੱਭਰ ਹੋ ਸਕਦਾ। ਗੱਲ ਕਰੀਏ ਭਾਰਤੀ ਰੁਪਈਏ ਦੀ ਤਾਂ ਭਾਰਤੀ ਰੁਪਈਏ ਦੇ ਬਾਰੇ ਡੀਂਗਾਂ ਬਹੁਤ ਮਾਰੀਆਂ ਜਾਂਦੀਆਂ ਕਿ ਇਹਨੇ ਦੇਖੋ ਜੀ ਉੱਪਰ ਚੱਲ ਜਾਣਾ, ਇਹਨੇ ਤਾਂ ਆਹ ਕਰ ਦੇਣਾ, ਸਾਡੀ ਇਕੋਨਮੀ ਬਹੁਤ ਵੱਡੀ ਹੋਈ ਆ। ਪਰ ਅਸਲੀਅਤ ਦੇ ਵਿੱਚ ਜਿਹੜਾ ਰੁਪਈਆ ਹੈ ਜੀ ਉਹ ਡਿੱਗ ਰਿਹਾ ਆ ਤੇ ਹੁਣ ਰਿਕਾਰਡ ਪੱਧਰ ਦੇ ਉੱਤੇ ਚਲੇ ਗਿਆ ਆ। ਮਾਹਰਾਂ ਵੱਲੋਂ ਇਹ ਪੇਸ਼ਨਗੋਈ ਕੀਤੀ ਗਈ ਸੀ ਕਿ ਇਸ ਸਾਲ ਦੇ ਅੰਤ ਤੋਂ ਪਹਿਲਾਂ ਪਹਿਲਾਂ ਰੁਪਈਏ ਨੇ ਡਾਲਰ ਦੇ ਮੁਕਾਬਲੇ 90 ਤੇ ਚਲੇ ਜਾਣਾ ਆ, ਮਤਲਬ ਕਿ ਇੱਕ ਅਮਰੀਕਨ ਡਾਲਰ ਦੇ 90 ਰੁਪਈਏ ਬਣਿਆ ਕਰਨਗੇ। ਤੇ ਹਾਲੇ ਤਰੀਕ ਜਿਹੜੀ ਹੈ ਜੀ ਉਹ 3 ਹੋਈ ਆ, 27 28 ਦਿਨ ਪਏ ਆ ਤੇ ਇਹ ਮਾਰਕਾ ਭਾਰਤੀ ਰੁਪਈਏ ਨੇ ਮਾਰ ਲਿਆ ਆ ਤੇ 90 ਦਾ ਰਿਕਾਰਡ ਜਿਹੜਾ ਉਹ ਤੋੜ ਦਿੱਤਾ ਆ। ਸੋ ਪ੍ਰਧਾਨ ਮੰਤਰੀ ਮੋਦੀ ਜਿਹੜੇ ਇਹ ਕਹਿ ਕੇ ਸੱਤਾ ਵਿੱਚ ਆਏ ਸੀਗੇ ਕਿ ਪਹਿਲੇ ਪ੍ਰਧਾਨ ਮੰਤਰੀਆਂ ਨੇ, ਪਹਿਲੀਆਂ ਸਰਕਾਰਾਂ ਨੇ ਮੁਲਕ ਦਾ ਬੇੜਾ ਬਿਠਾ ਦਿੱਤਾ, ਅਮਰੀਕਨ ਡਾਲਰ ਦੇ ਬਰਾਬਰ 65 ਰੁਪਈਏ ਜਿਹੜੇ ਮਿਲ ਰਹੇ ਆ ਤੇ ਅਸੀਂ ਜੇਕਰ ਆ ਗਏ ਤਾਂ ਇਹਨੂੰ ਥੱਲੇ ਲੈ ਕੇ ਆਵਾਂਗੇ। ਇਕੱਲੇ ਉਹ ਹੀ ਨਹੀਂ, ਉਹਨਾਂ ਦੇ ਸਮਰਥਕ ਜਿਨ੍ਹਾਂ ਵਿੱਚ ਵੱਡੇ ਵੱਡੇ ਲੋਕ, ਚਾਹੇ ਉਹ ਆਨੰਦ ਮਹਿੰਦਰਾ ਵਰਗੇ ਨੇ ਵਪਾਰੀ, ਤੇ ਜਾਂ ਫਿਰ ਅਡਾਨੀ ਅੰਬਾਨੀ ਨੇ, ਜਾਂ ਈਵਨ ਰਵੀ ਸ਼ੰਕਰ ਜਿਹੜਾ ਸ਼੍ਰੀ ਸ਼੍ਰੀ ਆਪਣੇ ਆਪ ਨੂੰ ਲਿਖਾਉਂਦਾ, ਉਹੋ ਜਿਹੇ ਲੋਕ, ਉਹ ਕਹਿੰਦੇ ਵੀ ਅਸੀਂ 40 ਦੇ ਉੱਤੇ ਰੁਪਈਆ ਲੈ ਆਉਣਾ। ਪਰ ਹੁਣ ਸਾਰੇ ਚੁੱਪ ਨੇ ਤੇ ਰੁਪਈਆ ਜਿਹੜਾ ਜੀ ਉਹ ਰਿਕਾਰਡ ਤੋੜ ਕੇ 90 ਦੇ ਦੇ ਮਿਲਣ ਲੱਗ ਪਏ ਆ ਉਹਦੇ 1 ਡਾਲਰ ਦੇ 90 ਰੁਪਈਏ। ਤੇ ਹੁਣ ਮਾਹਰ ਇਹ ਕਹਿ ਰਿਹਾ ਕਿ ਮੋਹਰਲੇ ਸਾਲ ਜੂਨ ਤੋਂ ਪਹਿਲਾਂ ਪਹਿਲਾਂ ਇਹਨੇ 100 ਨੂੰ ਟੱਪ ਜਾਣਾ ਆ। ਸੋ 1 ਡਾਲਰ ਦੇ ਸਿੱਧੇ ਤੁਹਾਨੂੰ 100 ਰੁਪਈਏ ਮਿਲ ਜਿਆ ਕਰਨੇ ਆ ਤੇ ਸਿੱਧਾ ਹਿਸਾਬ ਹੋ ਜਾਣਾ ਆ। ਸੋ ਇਹਦੇ ਬਾਰੇ ਜਿਹੜੇ ਲੋਕ ਪਹਿਲਾਂ ਡੀਂਗਾਂ ਮਾਰਦੇ ਸੀਗੇ, ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਗੱਲਾਂ ਕਰਦੇ ਸੀਗੇ, ਉਹਨਾਂ 'ਚ ਚੁੱਪ ਨੇ। ਨਾ ਮੀਡੀਆ ਬੋਲ ਰਿਹਾ ਮੋਦੀ ਪੱਖੀ, ਨਾ ਉਹਨਾਂ ਦੇ ਭਗਤ ਬੋਲ ਰਹੇ ਆ ਤੇ ਨਾ ਉਹਦੇ ਸਪੋਰਟਰ ਜਿਹੜੇ ਸੰਬੰਧੀ ਕੁਝ ਬੋਲ ਰਹੇ ਆ ਵੀ ਇਹ ਹੋਇਆ ਕੀ ਆ, ਵੀ ਅਚਾਨਕ ਡਿੱਗ ਕਿੱਦਾਂ ਪਿਆ ਸਾਰਾ ਕੁਝ। ਇਹਦੇ ਬਾਰੇ ਤੁਹਾਨੂੰ ਮੋਦੀ ਹੁਣਾਂ ਦਾ ਇੱਕ ਪੁਰਾਣਾ ਲੈਕਚਰ ਸੁਣਾਉਂਦੇ ਆ ਜੀ।
ऐसे नहीं होता मित्रों, मैं शासन में बैठा हूं, मुझे मालूम है इस प्रकार से रुपया इतनी तेजी से गिर नहीं सकता। अरे ये नेपाल का रुपया नहीं गिरता है, बांग्लादेश की करेंसी नहीं गिरती है, पाकिस्तान की करेंसी नहीं गिरती, श्रीलंका की करेंसी नहीं गिरती, क्या कारण है हिंदुस्तान का रुपया पतला होता जा रहा है? ये जवाब देना पड़ेगा आपको। देश आपसे जवाब मांग रहा है।
ਜਦੋਂ ਮੋਦੀ ਹੁਣੀ ਇਹ ਲੈਕਚਰ ਦਿੱਤਾ ਸੀਗਾ ਤਾਂ ਉਸ ਵੇਲੇ ਰੁਪਈਆ ਤਕਰੀਬਨ 65 ਕੁ ਦੇ ਲਾਗੇ ਸੀਗਾ ਇੱਕ ਅਮਰੀਕਨ ਡਾਲਰ ਦੇ ਬਰਾਬਰ। ਸੋ ਹੁਣ 25 ਦਾ ਫਰਕ ਪੈ ਗਿਆ, 90 ਤੋਂ ਟੱਪ ਗਿਆ ਹੈ ਜੀ। ਸੋ ਇਕੱਲੀ ਇਹੀ ਗੱਲ ਨਹੀਂ, ਰੁਪਈਏ ਦੇ ਡਿੱਗਣ ਦੀ ਗੱਲ ਨਹੀਂ, ਇਸੇ ਹਫ਼ਤੇ IMF, International Monetary Fund, ਜਿਹੜੀ ਇੱਕ ਬਹੁਤ ਦੁਨੀਆ ਪੱਧਰ ਦੀ ਵਿੱਤੀ ਸੰਸਥਾ ਆ, ਉਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਜਿਹੜੀ ਭਾਰਤ ਦੀ ਇੱਕ ਆਰਥਿਕਤਾ ਆ ਉਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਦੁਨੀਆ ਦੀ ਜਿਹੜੀ ਇੱਕ ਵੱਡੀ ਆਰਥਿਕਤਾ ਆ, ਤਕਰੀਬਨ ਉਹ ਇਹ ਕਹਿ ਰਹੇ ਆ ਕਿ 4.5 ਟ੍ਰਿਲੀਅਨ ਡਾਲਰ ਤੋਂ ਉੱਪਰ ਦੀ ਆ, ਪਰ ਉਹ ਕਹਿੰਦੇ ਅਸਲੀਅਤ ਦੇ ਵਿੱਚ ਇਹਨੂੰ ਗਲਤ ਤਰੀਕੇ ਨਾਲ ਮਿਣਿਆ ਗਿਆ ਆ, ਮਿਣਨ ਦਾ ਪੈਮਾਨਾ ਸਹੀ ਨਹੀਂ, ਇਹ 2.5 ਟ੍ਰਿਲੀਅਨ ਤੋਂ ਵੱਧ ਦੀ ਆਰਥਿਕਤਾ ਨਹੀਂ ਆ। ਤੇ ਉਹਦੇ ਵਿੱਚ ਵੀ ਜੋ ਇਹ ਬਣਾਉਂਦੇ ਆ, ਜੋ ਇਹ ਪ੍ਰੋਡਿਊਸ ਕਰਦੇ ਆ, ਉਹ ਸਿਰਫ ਐਡੀ ਵੱਡੀ ਆਬਾਦੀ ਨੂੰ ਖਾਣ ਲਈ, ਪਹਿਨਣ ਲਈ ਪੂਰਾ ਪੈਂਦਾ ਆ। ਸੋ ਦੁਨੀਆ ਨੂੰ ਕੋਈ ਉਹਦਾ ਬਹੁਤਾ ਫਾਇਦਾ ਨਹੀਂ ਹੋ ਰਿਹਾ। ਸੋ ਜਿਹੜੀ ਇਕੋਨਮੀ ਆ ਉਹ ਕਹਿੰਦੇ 48% ਚੜ੍ਹਾ ਕੇ ਪੇਸ਼ ਕੀਤੀ ਜਾ ਰਹੀ ਆ, ਜਦੋਂ ਕਿ ਅਸਲੀਅਤ ਦੇ ਵਿੱਚ ਇਹ 2.5 ਟ੍ਰਿਲੀਅਨ ਦੇ ਕਰੀਬ ਹੀ ਹੈਗੀ ਆ। ਸੋ ਇਹ ਰੁਪਈਆ ਅਤੇ ਆਰਥਿਕਤਾ ਇਸ ਸੰਬੰਧੀ ਜਿਹੜੇ ਜੀ ਕਾਫੀ ਇਸ ਵਾਰੀ ਅੰਕੜੇ ਦਿਲਚਸਪ ਨੇ, ਹੈਰਾਨ ਕਰਨ ਵਾਲੇ ਆ। ਸੋ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸੰਚਾਰ ਸਾਥੀ ਐਪ ਦੀ। ਪਿਛਲੇ ਤਕਰੀਬਨ ਆਪਾਂ 2-3 ਦਿਨ ਤੋਂ ਸੰਚਾਰ ਸਾਥੀ ਐਪ ਦੀ ਗੱਲ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਐਪ ਧੱਕੇ ਨਾਲ ਲੋਕਾਂ ਦੇ ਫੋਨਾਂ ਵਿੱਚ ਪਾਈ ਜਾ ਰਹੀ ਸੀਗੀ। ਮੋਦੀ ਸਰਕਾਰ ਵੱਲੋਂ ਬਕਾਇਦਾ ਆਦੇਸ਼ ਦਿੱਤਾ ਗਿਆ ਸੀਗਾ ਕਿ ਇਹ ਐਪ ਹਰੇਕ ਭਾਰਤੀ ਦੇ ਫੋਨ ਵਿੱਚ ਹੋਣੀ ਚਾਹੀਦੀ ਆ ਤੇ ਇਹਦੇ ਵਾਸਤੇ ਐਪਲ, ਸੈਮਸੰਗ, ਵੀਵੋ, ਐਪੋ, ਹੂਵੇ, ਮੋਟਰੋਲਾ, ਸਾਰੇ ਹੀ ਜਿੰਨੇ ਵੱਡੇ ਮੋਬਾਈਲ ਮੇਕਰ ਨੇ, ਫੋਨ ਮੇਕਰ ਨੇ, ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਇਹ ਐਪ ਇੰਸਟਾਲ ਕਰਕੇ ਪਹਿਲਾਂ ਹੀ ਭਾਰਤ ਵਿੱਚ ਪਹੁੰਚਦੀ ਕਰੋ ਤੇ ਇਹਦਾ ਇੱਦਾਂ ਦਾ ਪ੍ਰਬੰਧ ਕਰੋ ਵੀ ਇਹ ਡਿਲੀਟ ਨਾ ਹੋ ਸਕੇ, ਡਿਸੇਬਲ ਨਾ ਹੋ ਸਕੇ ਤੇ ਜਿਹੜੇ ਫੋਨ ਤੁਸੀਂ ਪਹਿਲਾਂ ਵੇਚੇ ਹੋਏ ਹੋਏ ਆ ਉਹਨਾਂ ਦੇ ਵਿੱਚ ਸੌਫਟਵੇਅਰ ਅਪਡੇਟ ਕਰ ਦਿਓ ਤਾਂ ਕਿ ਇਹ ਐਪ ਉਹਦੇ ਵਿੱਚ ਵੀ ਪੱਕੇ ਤੌਰ 'ਤੇ ਇੰਸਟਾਲ ਹੋ ਜਾਵੇ। ਸੋ ਪਹਿਲਾਂ ਐਪਲ ਨੇ ਜਵਾਬ ਦਿੱਤਾ ਵੀ ਅਸੀਂ ਇਹ ਕੰਮ ਨਹੀਂ ਕਰਨਾ, ਇਹ ਪ੍ਰਾਈਵੇਸੀ ਦੇ ਉਲਟ ਆ ਸਿਧਾਂਤ ਦੇ। ਉਸ ਤੋਂ ਬਾਅਦ ਦੇ ਵਿੱਚ ਭਾਰਤ ਦੇ ਲੋਕ, ਮੀਡੀਆ ਜਿਹੜੀਆਂ ਸਿਵਲ ਲਿਬਰਟੀ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਉਹ ਵਿਰੋਧ ਕਰਨ ਲੱਗ ਪਈਆਂ ਵੀ ਪਹਿਲਾਂ ਹੀ ਐਮਰਜੈਂਸੀ ਤੋਂ ਬਦਤਰ ਹਾਲਾਤ ਕੀਤੇ ਹੋਏ ਆ, ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਜਿਹੜਾ ਬੋਲਦਾ ਉਹਨੂੰ ਚੁੱਕ ਕੇ ਅੰਦਰ ਦੇ ਦਿੰਦੇ ਆ, ਸੋਸ਼ਲ ਮੀਡੀਆ ਖਾਤੇ ਬੰਦ ਕਰਾ ਦਿੰਦੇ ਆ। ਤੇ ਦੂਜੇ ਪਾਸੇ ਹੁਣ ਜੇਕਰ ਇਹ ਐਪ ਫੋਨਾਂ ਵਿੱਚ ਚਲੇ ਗਈ ਤਾਂ ਤੁਰਨਾ ਫਿਰਨਾ ਵੀ ਮੁਸ਼ਕਲ ਹੋ ਜਾਊਗਾ, ਕਿਹੜਾ ਬੰਦਾ ਕਿੱਥੇ ਖੜ੍ਹਾ, ਕਿੱਥੇ ਨੂੰ ਤੁਰਿਆ ਜਾਂਦਾ, ਸਾਰਾ ਕੁਝ ਸਰਕਾਰ ਦੇਖ ਸਕਦੀ ਆ। ਕਿਹਨੂੰ ਉਹਨੇ ਸੁਨੇਹਾ ਭੇਜਿਆ, ਨਿੱਜੀ ਸੁਨੇਹੇ ਤੁਹਾਡੇ ਜਿਹੜੇ ਹੁੰਦੇ ਆ ਉਹ ਪੜ੍ਹ ਸਕਦੀ ਆ। ਸੋ ਇਸ ਦੇ ਕਰਕੇ ਵਿਰੋਧ ਬਹੁਤ ਵੱਡੇ ਪੱਧਰ 'ਤੇ ਹੋ ਰਿਹਾ ਸੀਗਾ। ਸੋ ਇਹ ਹੁਣ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਅੱਜ ਬਕਾਇਦਾ ਮਿਨਿਸਟਰੀ ਆਫ ਕਮਿਊਨੀਕੇਸ਼ਨ ਵੱਲੋਂ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ ਹੈ, ਜਿਹੜੀ ਤੁਸੀਂ ਪਿੱਛੇ ਦੇਖ ਰਹੇ ਆ। ਉਹਦੇ ਵਿੱਚ ਉਹ ਕਹਿੰਦੇ ਵੀ ਇਹ ਹੁਣ ਲਾਜ਼ਮੀ ਨਹੀਂ ਹੈਗਾ ਕਿ ਹਰੇਕ ਦੇ ਫੋਨ ਦੇ ਵਿੱਚ ਇਹ ਐਪ ਲਾਜ਼ਮੀ ਤੌਰ ਦੇ ਉੱਤੇ ਇੰਸਟਾਲ ਕੀਤੀ ਜਾਵੇ। ਜੇਕਰ ਕਿਸੇ ਦਾ ਜੀਅ ਕਰਦਾ ਤਾਂ ਕਰ ਲਓ, ਜੇ ਕਿਸੇ ਦਾ ਨਹੀਂ ਜੀਅ ਕਰਦਾ ਤਾਂ ਨਾ ਕਰ ਲਓ। ਪਰ ਜਿਹੜੀ ਪਹਿਲੀ ਸ਼ਰਤ ਸੀਗੀ ਵੀ ਹਰ ਕਿਸੇ ਨੂੰ ਕਰਨੀ ਪੈਣੀ ਹੈ, ਉਹ ਜਿਹੜਾ ਮਸਲਾ ਨਿਬੜ ਗਿਆ ਜੀ। ਸੋ ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ। ਲੋਕਾਂ ਨੂੰ ਲੱਗਦਾ ਕਿ ਅਸੀਂ ਰੌਲਾ ਪਾ ਕੇ ਪ੍ਰਾਈਵੇਸੀ ਦੀ ਆਪਣੀ ਦੀ ਜਿੱਤ ਕਰਵਾ ਲਈ ਆ, ਕਿਉਂਕਿ ਇਹਦੇ ਵਿੱਚ ਪ੍ਰੈਸ਼ਰ ਜਿਹੜਾ ਐਪਲ ਵੱਲੋਂ ਵੀ, ਵੱਡੀਆਂ ਕੰਪਨੀਆਂ ਵੱਲੋਂ ਵੀ ਪੈ ਗਿਆ ਸੀ। ਐਪਲ ਜਿਹੜਾ ਕਿ ਇਹ ਕਹਿ ਰਿਹਾ ਕਿ ਅਸੀਂ ਬਹੁਤ ਸਾਰੇ ਫੋਨ ਹੁਣ ਇੰਡੀਆ 'ਚ ਬਣਾਉਣੇ ਆ, ਸੋ ਜੇਕਰ ਉਹਨਾਂ ਦੇ ਨਾਲ ਇਹ ਧੱਕਾ ਕੀਤਾ ਜਾ ਰਿਹਾ ਤਾਂ ਫਿਰ ਉਹ ਫੋਨ ਕਿਉਂ ਬਣਾਉਣਗੇ? ਤੇ ਦੂਜੀ ਗੱਲ ਕਿ ਲੋਕ ਜਿਹੜੇ ਆ ਉਹ ਰੌਲਾ ਬਹੁਤ ਵੱਡੇ ਪੱਧਰ 'ਤੇ ਭਾਰਤ ਵਿੱਚ ਪਾਉਣ ਲੱਗ ਪਏ ਸੀਗੇ ਕਿ ਇਹ ਜਿਹੜੇ ਪੜ੍ਹੇ ਲਿਖੇ ਲੋਕ ਹੀ, ਆਮ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਆ ਕਿ ਜੇਕਰ ਫੋਨ ਦੇ ਵਿੱਚ ਟਰੈਕਿੰਗ ਐਪ ਹੋਵੇ ਤਾਂ ਤੁਹਾਡੀ ਪ੍ਰਾਈਵੇਸੀ ਨਹੀਂ ਰਹਿੰਦੀ ਹੈਗੀ। ਤੁਹਾਨੂੰ ਫੜਨਾ, ਮਰਵਾਉਣਾ, ਤੁਹਾਡਾ ਡਾਟਾ ਚੋਰੀ ਕਰਕੇ ਤੁਹਾਨੂੰ ਬਲੈਕਮੇਲ ਕਰਨਾ, ਕਾਬੂ ਕਰਨਾ, ਸਾਰਾ ਕੁਝ ਸਰਕਾਰਾਂ ਵਾਸਤੇ ਸੌਖਾ ਹੋ ਜਾਂਦਾ ਆ। ਸੋ ਹਾਲ ਦੀ ਘੜੀ ਲੋਕ ਰੋਹ ਦੇ ਅੱਗੇ ਝੁਕਦਿਆਂ ਸਰਕਾਰ ਨੂੰ ਆਪਣਾ ਇਹ ਫੈਸਲਾ ਵੀ ਵਾਪਸ ਲੈਣਾ ਪਿਆ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।